ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੀ ਇਹ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਅੱਜ ਤੁਹਾਨੂੰ ਇੱਕ ਨਹੀਂ, ਦੋ ਨਹੀਂ, ਘੱਟੋ ਘੱਟ 3 ਤੋਂ 4 ਕੋਠੀਆਂ ਵਧੀਆ ਰੇਟ 'ਚ ਦੇਖਣ ਨੂੰ ਮਿਲ ਜਾਣਗੀਆਂ, ਪੂਰੀਆਂ ਜਮਾਂ ਸੋਹਣੀਆਂ ਤਿਆਰ ਕੀਤੀਆਂ ਹੋਈਆਂ। ਤੇ ਪੂਰੀ ਆਪਾਂ ਗੱਲ ਕਰਾਂਗੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਈ ਘਰ ਹੈ, ਕੋਠੀ ਹੈ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣਾ WhatsApp number screen ਤੇ ਤੁਹਾਨੂੰ ਮਿਲ ਗਿਆ ਹੋਊਗਾ। ਬਾਕੀ ਉੱਪਰ ਹਮੇਸ਼ਾ ਲਿਖਿਆ ਰਹਿੰਦਾ 73800 ਪੂਰਾ 26173। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਐਡ ਪਵਾ ਸਕਦੇ ਹੋ ਚੈਨਲ ਤੇ। ਤੇ ਛੇਤੀ ਭੇਜੋ, ਛੇਤੀ ਆਪਾਂ ਐਡ ਲਗਾ ਦਾਂਗੇ ਤੇ ਤੁਹਾਡਾ ਘਰ ਜਾਂ ਕੋਠੀ ਹੈ ਛੇਤੀ ਸੇਲ ਹੋ ਜਾਊਗਾ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਪਹਿਲੀ ਕੋਠੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਬਹੁਤ ਸੋਹਣੀ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ। ਜਗ੍ਹਾ ਦੀ ਆਪਾਂ ਗੱਲ ਕਰੀਏ ਤਾਂ 4 ਬਿਸਬੇ ਜਗ੍ਹਾ 'ਚ ਕੋਠੀ ਬਣੀ ਹੋਈ ਹੈ। ਕਿਹੜੀ ਚੀਜ਼ ਹੈ ਕੋਠੀ ਦੀ ਜਿਹੜੀ ਇਹਨਾਂ ਨੇ ਤਿਆਰ ਨਹੀਂ ਕਰਵਾਈ ਹੋਈ? ਕਿਚਨ ਬਹੁਤ ਵਧੀਆ ਮਾਡਰਨ ਤਰੀਕੇ ਨਾਲ ਤਿਆਰ ਆਪਾਂ ਨੂੰ ਮਿਲ ਜੂਗਾ। ਜਿੰਨੇ ਬੈਡਰੂਮਸ ਬਣੇ ਹੋਏ ਨੇ ਬਹੁਤ ਸੋਹਣੇ ਤਿਆਰ ਹੋਏ ਨੇ। ਬਾਕੀ ਏਰੀਆ ਜਿਹੜਾ ਇਹਨਾਂ ਨੂੰ ਲੱਗਦਾ ਬਹੁਤ ਜ਼ਿਆਦਾ ਸੋਹਣਾ ਏਰੀਆ ਆਪਾਂ ਨੂੰ ਮਿਲ ਜੂਗਾ। ਕੋਠੀ ਵੀ ਪੂਰੀ ਵਧੀਆ ਮਿਲੂਗੀ। ਬਾਕੀ ਵੀਡੀਓ 'ਚ ਤੁਸੀਂ ਦੇਖ ਰਹੇ ਹੋ। ਤੇ ਆਪਾਂ ਨੂੰ ਇਹ ਕੋਠੀ ਸਿਰਫ 25 ਲੱਖ ਦੀ ਡਿਮਾਂਡ ਦੇ ਵਿੱਚ ਮਿਲੂਗੀ। ਇੱਕ ਡਿਮਾਂਡ ਹੈ, ਕੋਈ ਫਿਕਸ ਪ੍ਰਾਈਸ ਨਹੀਂ ਹੈਗਾ, ਮੌਕੇ ਤੇ ਘਾਟਾ ਵਾਧਾ ਕੀਤਾ ਜਾਊਗਾ। ਬਾਕੀ ਕੋਠੀ ਦੀ ਵੀਡੀਓ ਸਕਰੀਨ ਤੇ ਚੱਲ ਰਹੀ ਹੈ, ਤੁਸੀਂ ਦੇਖ ਰਹੇ ਹੋ। ਤੇ ਕੋਠੀ ਦੇ ਵਿੱਚ ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਕੋਈ ਨਹੀਂ ਮਿਲਣੀ। ਬਹੁਤ ਸੋਹਣੀ ਕੋਠੀ ਤਿਆਰ ਕਰਵਾਈ ਹੋਈ ਹੈ। ਉੱਪਰੋਂ ਛੱਤ ਦੀ ਗੱਲ ਕਰੀਏ ਤਾਂ ਸਾਰੀ ਪੀਓਪੀ ਆਪਾਂ ਨੂੰ ਮਿਲ ਜੂਗੀ। ਜੇ ਬੈੱਡਰੂਮਾਂ ਦੀ ਗੱਲ ਕਰੀਏ ਤਾਂ ਟੋਟਲ ਆਪਾਂ ਨੂੰ ਕੰਪਲੀਟ ਸੋਹਣੇ ਬੈੱਡਰੂਮ ਮਿਲ ਜਾਣਗੇ। ਏਸੀ ਦੀ ਫਿਟਿੰਗ ਵਗੈਰਾ ਆਪਾਂ ਨੂੰ ਕੀਤੀ ਕਰਾਈ ਮਿਲ ਜੂਗੀ। ਤੇ ਜਿਹੜੀ ਜਗ੍ਹਾ ਆਪਾਂ ਨੂੰ ਮਿਲੂਗੀ ਇਹ ਆਪਾਂ ਨੂੰ ਰਜਿਸਟਰੀ ਵਾਲੀ ਮਿਲੂਗੀ। ਬਾਕੀ ਬਾਥਰੂਮ ਵਗੈਰਾ ਤੁਸੀਂ ਦੇਖ ਲਿਆ ਹੋਊਗਾ, ਅਟੈਚ ਬਾਥਰੂਮ ਬੈੱਡਰੂਮਾਂ ਨਾਲ ਆਪਾਂ ਨੂੰ ਮਿਲ ਜਾਣਗੇ। ਟਾਈਲਾਂ ਟੂਲਾਂ ਦਾ ਟੋਟਲ ਆਪਾਂ ਨੂੰ ਕੰਮ ਮਿਲ ਜੂਗਾ। ਬਾਕੀ ਵੀਡੀਓ 'ਚ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਬਾਕੀ ਕਿਚਨ ਵੀ ਤੁਸੀਂ ਪਿੱਛੇ ਦੇਖਿਆ ਹੋਊਗਾ, ਕਿਚਨ ਦੀ ਵੀਡੀਓ ਇਹਨਾਂ ਨੇ ਪ੍ਰੋਪਰ ਬਣਾ ਕੇ ਭੇਜੀ ਤੇ ਕਿਚਨ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਜੇ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਬਹੁਤ ਸੋਹਣਾ ਇਹਨਾਂ ਨੇ ਸਾਰੇ ਕਿਤੇ ਫਰਸ਼ ਫਲੋਰ ਟਾਈਲਾਂ ਨਾਲ ਲਗਵਾਇਆ ਹੋਇਆ। ਬਾਕੀ ਕਲਰ ਬਹੁਤ ਵਧੀਆ ਆਪਾਂ ਨੂੰ ਮਿਲ ਜੂਗਾ। ਜੇ ਆਪਾਂ ਉੱਪਰੋਂ ਛੱਤ ਦੀ ਗੱਲ ਕਰੀਏ ਤਾਂ ਸਾਰੀ ਛੱਤ ਇਹਨਾਂ ਨੇ ਪੱਕੀ ਕਰਵਾਈ ਹੋਈ ਆ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ, ਏਰੀਆ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਜਿਹੜੀ ਕੋਠੀ ਇਹ ਪਹੁੰਚੀ ਹੈ ਮਾਨਸਾ ਏਰੀਆ 'ਚ ਪਹੁੰਚੀ ਹੈ। ਖਾਸ ਮਾਨਸਾ ਏਰੀਆ ਇਹਨਾਂ ਨੂੰ ਲੱਗਦਾ ਗਾ। ਤੇ ਲੱਕੜ ਲੁੱਕੜ ਦਾ ਟੋਟਲ ਕੰਮ ਆਪਾਂ ਨੂੰ ਮਿਲ ਜੂਗਾ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਨਸਾ ਜਾ ਕੇ ਦੇਖ ਸਕਦੇ ਹੋ। ਰੇਟ ਇਹਨਾਂ ਨੇ ਡਿਮਾਂਡ ਜਿਹੜੀ ਪਾਈ ਹੈ ਇੱਕ ਵਾਰੀ 25 ਲੱਖ ਰੁਪਈਆ ਕਿਹਾ ਹੈਗਾ। ਮਾਲਕ ਕਹਿੰਦੇ ਨੇ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਤੇ ਓਨਰ ਦਾ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ 98780 78159। ਗੱਲ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਤੁਸੀਂ ਕਰਨਾ ਚਾਹੁੰਦੇ ਹੋ ਮਾਲਕ ਨਾਲ ਕਰ ਸਕਦੇ ਹੋ ਜੀ। ਬਾਕੀ ਕੋਠੀ ਸੋਹਣੀ ਹੈ, ਵਧੀਆ ਬਣੀ ਹੋਈ ਹੈ।
ਤੇ ਕੋਠੀ ਦੀ ਵੀਡੀਓ ਤੁਸੀਂ ਦੇਖ ਲਈ ਇਹਦੀ, ਤੇ ਪਹਿਲੀ ਕੋਠੀ ਤੁਸੀਂ ਦੇਖੀ, ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਵਧੀਆ ਲੱਗ ਰਹੀ ਹੈ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਿਸੇ ਕੋਲੇ ਕੋਠੀ, ਘਰ, ਮਕਾਨ ਹੈਗਾ ਵੇਚਣ ਵਾਸਤੇ, ਆਪਣੇ ਕੋਲੇ ਭੇਜੋ। ਨੰਬਰ ਉੱਪਰ ਪੂਰੀ ਵੀਡੀਓ 'ਚ ਚੱਲਦਾ ਰਹੂਗਾ ਜੀ, 7380 ਪੂਰਾ 26173। ਨੰਬਰ ਸੈਕਿੰਡ ਤੇ ਆਪਣੇ ਕੋਲੇ ਇੱਕ ਘਰ ਪਹੁੰਚੇਗਾ, ਕੋਠੀ ਵਾਂਗੂ ਬਣਿਆ ਹੋਇਆ, ਤਿਆਰ ਇਹਨਾਂ ਨੇ ਵਧੀਆ ਕਰਵਾ ਰੱਖਿਆ। ਰੰਗ ਰੁੰਗ ਦਾ ਟੋਟਲ ਕੰਮ ਬਹੁਤ ਸੋਹਣਾ ਇਹਨਾਂ ਨੇ ਕਰਵਾ ਰੱਖਿਆ। ਬਾਕੀ ਘਰ ਬਹੁਤ ਵਧੀਆ ਬਣਿਆ ਹੋਇਆ, ਜਗ੍ਹਾ ਪੂਰੀ ਖੁੱਲੀ ਡੁੱਲੀ ਆਪਾਂ ਨੂੰ ਮਿਲ ਜੂਗੀ, ਕੋਈ ਐਦਾਂ ਨਹੀਂ ਭੀੜ ਭੜੱਕਾ ਜਿਹਾ, ਵਧੀਆ ਜਗ੍ਹਾ ਆਪਾਂ ਨੂੰ ਮਿਲੂਗੀ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ 7 ਮਰਲੇ ਜਗ੍ਹਾ ਆਪਾਂ ਨੂੰ ਮਿਲੂਗੀ। ਰੇਟ ਇਹਦਾ ਬਹੁਤ ਘੱਟ ਆਪਣੇ ਕੋਲੇ ਪਹੁੰਚਿਆ, ਸਿਰਫ ਡਿਮਾਂਡ 8 ਲੱਖ ਰੁਪਈਆ ਇਹਨਾਂ ਨੇ ਕਹੀ ਹੈ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਕਿਹਾ ਰੇਟ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਕਿਸੇ ਨੇ ਵੀ ਘਰ ਇਹ ਜਾ ਕੇ ਦੇਖਣਾ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਤੁਸੀਂ ਜਾ ਕੇ ਦੇਖ ਸਕਦੇ ਹੋ। 7 ਮਰਲੇ ਜਗ੍ਹਾ, 8 ਲੱਖ ਦਾ ਘਰ ਹੈ, ਵਧੀਆ ਕਮਰੇ ਬਣੇ ਹੋਏ ਨੇ, ਵਧੀਆ ਲੋਬੀ ਵਗੈਰਾ, ਗੇਟ ਗੂਟ, ਬਾਥਰੂਮ ਵਗੈਰਾ ਸਾਰਾ ਕੁਝ ਆਪਾਂ ਨੂੰ ਟੋਟਲ ਮਿਲ ਜੂਗਾ। ਤੇ ਇਹਨਾਂ ਕੋਲੇ 2-3 ਪਲਾਟ ਵੀ ਨੇ, ਉਹ ਵੀ ਸੇਲ ਕਰਨੇ ਨੇ, ਉਹ ਵੀ ਵਧੀਆ ਰੇਟ 'ਚ ਸੇਲ ਕਰਨੇ ਨੇ। ਜਿਹੜਾ ਘਰ ਦਾ ਰੇਟ ਹੈ ਉਹ ਤੁਹਾਨੂੰ ਮੈਂ ਦੱਸਿਆ 8 ਲੱਖ ਰੁਪਈਆ ਜੀ। ਤੇ ਕੋਈ ਵੀ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਏਰੀਆ ਨਵਾਂ ਸ਼ਹਿਰ ਇਹਨਾਂ ਨੂੰ ਲੱਗਦਾ, ਪਿੰਡ ਚਾਹਲ ਕਲਾਂ, ਚਾਹਲ ਕਲਾਂ ਪਿੰਡ ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਜਾਂ ਕੁਝ ਪੁੱਛਣਾ ਤਾਂ ਮਾਲਕ ਨੂੰ ਫੋਨ ਤੁਸੀਂ ਲਗਾ ਸਕਦੇ ਹੋ ਜੀ। ਬਾਕੀ ਘਰ ਦੀ ਵੀਡੀਓ ਸਕਰੀਨ ਤੇ ਚੱਲ ਰਹੀ ਆ, ਤੁਹਾਨੂੰ ਘਰ ਕਿਵੇਂ ਦਾ ਲੱਗ ਰਿਹਾ ਮੈਨੂੰ ਜ਼ਰੂਰ ਦੱਸੋ ਜੀ। ਕੋਈ ਵੀ ਜਾ ਕੇ ਦੇਖਣਾ ਚਾਹੁੰਦਾ, ਕਿਸੇ ਮੇਰੇ ਭੈਣ ਨੂੰ, ਮੇਰੀ ਮਾਤਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਕਿਸੇ ਨੂੰ ਵੀ ਪਸੰਦ ਆਇਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਮਾਲਕ ਨਾਲ ਕਰੋ। ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਵੀ ਰੱਖਿਆ ਜੀ, ਨੰਬਰ ਆ 8360751912। ਜਿਹੜੀ ਵੀ ਗੱਲ ਕਰਨੀ ਹੋਈ ਆਪੇ ਕਰ ਲਿਓ ਤੇ ਕੁਝ ਵੀ ਪੁੱਛਣਾ ਮਾਲਕ ਕਹਿੰਦੇ ਨੇ ਫੋਨ ਕਰ ਲਿਓ, ਕੋਈ ਵੀ ਜਾਣਕਾਰੀ ਲੈਣੀ ਹੈ ਜਾਣਕਾਰੀ ਸਾਡੇ ਤੋਂ ਲੈ ਸਕਦੇ ਹੋ। ਬਾਕੀ ਮਾਲਕ ਨੇ ਕਿਹਾ ਕਿਸੇ ਨੇ ਆ ਕੇ ਦੇਖਣਾ ਤਾਂ ਇੱਕ ਵਾਰੀ ਪਹਿਲਾਂ ਫੋਨ ਲਾਜ਼ਮੀ ਕਰ ਲਿਓ, ਕਿਉਂਕਿ ਫੋਨ ਕਰਿਆ ਪਹਿਲਾਂ ਚੰਗਾ ਰਹਿੰਦਾ ਜੀ। ਕਈ ਵਾਰੀ ਮਾਲਕ ਬਾਹਰ ਗਏ ਹੁੰਦੇ ਆ ਜਾਂ ਬਿਜ਼ੀ ਹੁੰਦੇ ਆ, ਤਾਂ ਕਰਕੇ ਇੱਕ ਵਾਰੀ ਫੋਨ ਕਰਕੇ ਟਾਈਮ ਲੈ ਲੇ ਵੀ ਅਸੀਂ ਇਸ ਵਾਰ ਨੂੰ ਇਸ ਦਿਨ ਨੂੰ ਤੇ ਇੰਨੇ ਕੁ ਵਜੇ ਆਵਾਂਗੇ ਤੇ ਸਾਨੂੰ ਤੁਸੀਂ ਦੱਸ ਦਿਓ, ਠੀਕ ਆ ਜੀ। ਤੇ ਉਹ ਤੋਂ ਬਾਅਦ ਜਦੋਂ ਤੁਹਾਨੂੰ ਪਸੰਦ ਆਊਗਾ ਜਾ ਕੇ ਦੇਖੋਗੇ ਤੇ ਮਾਲਕ ਕਹਿੰਦੇ ਹੁੰਦੇ, ਹਰ ਮਾਲਕ ਕਹਿੰਦਾ ਹੁੰਦਾ ਵੀ ਰੇਟ ਮੌਕੇ ਤੇ ਕਰ ਲਾਂਗੇ। ਬਾਕੀ ਨੰਬਰ ਤੁਹਾਨੂੰ ਮਿਲ ਗਿਆ, ਕੋਈ ਵੀ ਗੱਲ ਕਰਨੀ ਹੈ ਮਾਲਕ ਨਾਲ ਕਰੋ ਜੀ।
ਰੇਟ ਤੁਹਾਨੂੰ ਅੱਜ ਬਹੁਤ ਸਹੀ ਦੇਖਣ ਨੂੰ ਮਿਲ ਗਏ ਹੋਣਗੇ। ਤੇ ਜਿਹੜੀ ਤੁਸੀਂ ਇਹ ਕੋਠੀ ਦੇਖ ਰਹੇ ਹੋ, ਇਹ ਕੋਠੀ ਦਾ ਰੇਟ ਵੀ ਬਹੁਤ ਸਹੀ ਆਪਣੇ ਕੋਲੇ ਪਹੁੰਚੇਗਾ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਇਹਨਾਂ ਨੇ ਜਿਹੜੀ ਡਿਮਾਂਡ ਆਪਣੇ ਕੋਲੇ ਪਾਈ ਹੈ ਸਿਰਫ 27 ਲੱਖ ਰੁਪਈਆ ਪਾਈ ਹੈ ਜੀ। ਤੇ ਕੋਠੀ ਬਹੁਤ ਸੋਹਣੀ ਬਣੀ ਹੋਈ ਹੈ, 10 ਮਰਲੇ ਜਗ੍ਹਾ 'ਚ ਕੋਠੀ ਬਣੀ ਹੋਈ ਹੈ, ਰਜਿਸਟਰੀ ਵਾਲੀ ਜਗ੍ਹਾ ਹੈ, ਬਾਹਰ ਇੱਕ ਸ਼ੋਪ ਵੀ ਬਣੀ ਹੋਈ ਹੈ। ਤੇ ਬਾਕੀ ਤੁਸੀਂ ਵੀਡੀਓ ਦੇਖੋਗੇ ਤੁਹਾਨੂੰ ਸਾਰਿਆਂ ਨੂੰ ਇਹ ਕੋਠੀ ਹੈ ਜਿਹੜੀ ਬਹੁਤ ਜ਼ਿਆਦਾ ਪਸੰਦ ਆਊਗੀ, ਕਿਉਂਕਿ ਨਵੀਂ ਤਿਆਰ ਹੋਈ ਹੈ ਤੇ ਸਾਰਾ ਕੰਮ ਵਧੀਆ ਇਹਨਾਂ ਨੇ ਕਰਵਾ ਰੱਖਿਆ, ਪਲਸਤਰ ਵਗੈਰਾ। ਤੇ ਬਾਕੀ ਤੁਸੀਂ ਦੇਖੋਗੇ ਆਪ ਹੀ ਸਾਰਾ ਕੁਝ ਤੁਹਾਨੂੰ ਲਗਭਗ ਪਤਾ ਲੱਗ ਜਾਊਗਾ ਜੀ। ਤੇ ਬਾਹਰੋਂ ਕੋਠੀ ਹੈ ਜਿਹੜੀ ਇੱਕ ਹਵੇਲੀ ਦੇ ਵਾਂਗੂ ਲੱਗਦੀ ਹੈਗੀ। ਕੋਠੀ ਦਾ ਡਿਜ਼ਾਈਨ ਤੇ ਕੋਠੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਆਪਣੇ ਕੋਲੇ ਕੋਠੀ ਇਹ ਜਿਹੜੀ ਪਹੁੰਚੀ ਹੈ ਆਪਣੇ ਕੋਲੇ ਦਿਆਲਪੁਰਾ ਭਾਈਕਾ ਏਰੀਏ ਚੋਂ ਪਹੁੰਚੀ ਹੈ ਜੀ। ਜਿਹੜਾ ਭਗਤਾ ਭਾਈਕਾ ਉਹ ਇਹਨਾਂ ਨੂੰ ਨੀਅਰ ਲੱਗਦਾ ਗਾ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਭਗਤਾ ਭਾਈ ਤੋਂ 9 ਕਿਲੋਮੀਟਰ ਦੂਰੀ ਤੇ ਇਹਨਾਂ ਦੀ ਕੋਠੀ ਹੈ ਜੀ। ਵਧੀਆ ਸੋਹਣੀ ਕੋਠੀ ਹੈ, ਵਧੀਆ ਬਣੀ ਹੋਈ ਹੈ। ਬਾਕੀ ਜਿਹੜਾ NH 754 ਉਹ ਇਹਨਾਂ ਤੋਂ 500 ਕੁੱਲ ਮੀਟਰ ਦੀ ਦੂਰੀ ਤੇ ਹੈ। ਲਿੰਕ ਰੋਡ ਤੇ ਬਣੀ ਹੋਈ ਹੈ ਕੋਠੀ। 27 ਲੱਖ ਰੁਪਈਆ ਡਿਮਾਂਡ ਇਹਨਾਂ ਨੇ ਇੱਕ ਵਾਰੀ ਕਿਹਾ ਹੈਗਾ, ਬਾਕੀ ਕਹਿੰਦੇ ਸੀਗੇ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਕੋਠੀ, ਜਾ ਕੇ ਦੇਖ ਸਕਦੇ ਹੋ। ਬਾਕੀ ਮੋਬਾਈਲ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਸਕਰੀਨ ਤੇ ਆਪਾਂ ਦੇ ਦਿੰਦੇ ਹਾਂ ਜੀ। ਬਾਕੀ ਵੀਡੀਓ ਦੀ ਪੂਰੀ ਆਪਾਂ ਗੱਲ ਕਰ ਹੀ ਲਈ ਜੀ, ਰੇਟ ਤੁਹਾਨੂੰ ਪਤਾ ਲੱਗ ਹੀ ਗਿਆ। ਤੇ ਕਿਸੇ ਨੇ ਜਾ ਕੇ ਦੇਖਣੀ ਹੈ ਕੋਠੀ, ਤੁਸੀਂ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਕੋਈ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ, ਤੁਸੀਂ ਗੱਲ ਵੀ ਕਰ ਸਕਦੇ ਹੋ ਜੀ। ਬਾਕੀ ਕੋਠੀ 'ਚ ਕਮੀ ਪੇਸ਼ੀ ਕੋਈ ਨਹੀਂ, ਨਵੀਂ ਕੋਠੀ ਹੈ, ਸੋਹਣੀ ਬਣੀ ਹੋਈ ਆ, ਰੇਟ ਵੀ ਘੱਟ ਹੈ। ਬਾਕੀ ਮੈਨੂੰ ਜ਼ਿਆਦਾ ਦੱਸਣ ਦੀ ਲੋੜ ਹੈ ਨਹੀਂ। ਤੇ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਤੇ ਅੱਜ ਤੁਹਾਨੂੰ ਬਹੁਤ ਵਧੀਆ ਵੀਡੀਓ ਦਿਖਾਈ, ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ। ਕਮੈਂਟ ਕਰਨਾ ਨਾ ਭੁੱਲਿਓ, ਆਪਦੀ ਰਾਏ ਜ਼ਰੂਰ ਦਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ, ਕਮੈਂਟ ਵੀ ਲਾਜ਼ਮੀ ਕਰਿਓ, ਠੀਕ ਹੈ ਜੀ। ਤੇ ਕਿਸੇ ਕੋਲੇ ਕੋਠੀ ਘਰ ਮਕਾਨ ਹੈਗਾ ਵੇਚਣ ਵਾਸਤੇ, ਤੁਸੀਂ ਸੇਲ ਕਰਨਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਤੇ ਆਪਾਂ ਐਡ ਲਗਾ ਦਾਂਗੇ, ਆਪਣੇ ਕੋਲੇ ਭੇਜ ਦਿਓ ਬਿਲਕੁਲ ਫ੍ਰੀ ਦੇ ਵਿੱਚ। ਕੋਈ ਕਮਿਸ਼ਨ, ਕੋਈ ਖਰਚਾ, ਕੋਈ ਫੀਸ ਆਪਣੀ ਨਹੀਂ ਹੁੰਦੀ ਜੀ, ਜਮਾ ਫ੍ਰੀ 'ਚ ਸਾਰਾ ਕੰਮ ਹੈ, ਬਸ ਆਪਣੇ ਕੋਲੇ ਭੇਜ ਦਿਓ। ਬਾਕੀ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਲਈ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਆਪਾਂ ਹਰ ਏਰੀਆ ਚੋਂ ਅਲੱਗ-ਅਲੱਗ ਏਰੀਆ ਚੋਂ ਕੋਠੀ ਘਰ ਮਕਾਨ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਕਮੈਂਟ ਲਾਜ਼ਮੀ ਕਰਿਓ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ। ਠੀਕ ਹੈ ਜੀ।